ਜੀ ਤਰਨਤਾਰਨ ਵਿਖੇ 28 ਤਰੀਕ ਨੂੰ ਇੱਕ ਮਰਡਰ ਕੇਸ ਹੋਇਆ ਸੀਗਾ ਨਸ਼ਹਿਰੋ ਹਨੂਆ ਦੇ ਵਿੱਚ ਨਿਸ਼ਾਨ ਚੌਧਰੀ ਦਾ ਜਿਹਦੀ ਜਿਹੜੇ ਮਰਡਰ ਤੋਂ ਬਾਅਦ ਸਤਾਨ ਸ਼ਹਿਰਾ ਨੇ ਇਸ ਮਰਡਰ ਦੀ ਜ਼ਿੰਮੇਵਾਰੀ ਲਈਤੀ ਸੀਗੀ ਉਸ ਤੋਂ ਬਾਅਦ 7 ਤਰੀਕ ਨੂੰ ਇੱਕ 루ੜੀਆਲਾ ਪਿੰਡ ਦੇ ਵਿੱਚ ਇੱਕ ਹੋਰ ਮਰਡਰ ਕੀਤਾ ਗਿਆ ਸੀ ਇੱਕ ਅਜੈਪ ਸਿੰਘ ਨਾਮ ਦੇ ਵਿਅਕਤੀ ਦਾ ਇਹਦੇ ਮਰਡਰ ਦੀ ਵੀ ਜ਼ਿੰਮੇਵਾਰੀ ਇਹ ਸੱਤਾਂਸ਼ਾਰਾ ਗੈਂਗ ਵੱਲੋਂ ਲਈ ਗਈ ਸੀ ਤਾਂ ਤਰਨਤਾਰਨ ਪੁਲਿਸ ਨੂੰ ਇਹ ਦੋਨਾਂ ਕੇਸਿਸ ਦੇ ਵਿੱਚ ਬੜੀ ਵੱਡੀ ਸਫਲਤਾ ਮਿਲੀ ਹੈ ਆ ਸਬਡਿਵੀਜ਼ਨ ਪੱਟੀ ਆ ਸੀਆਈ ਦੀ ਸਾਡੀ ਜਿਹੜੀ ਟੀਮ ਹੈਗੀ ਹੈ ਐਂਡ ਸਬਡਿਵੀਜ਼ਨ ਗੋਇੰਡਵਾਲ ਇਹਨਾਂ ਸਾਰਿਆਂ ਨੇ ਆ ਸਾਡੀ ਅੰਡਰ ਦਾ ਸੁਪਰਵਾਈਜ਼ਨ ਆਫ ਐਸਪੀ ਬੀ ਇਹਨਾਂ ਨੇ ਬੜਾ ਚੰਗਾ ਕੰਮ ਕੀਤਾ ਹੈ ਇਹ ਦੋਨੋਂ ਮਰਡਰ ਕੇਸਿਸ ਟ੍ਰੇਸ ਕੀਤੇ ਨੇ ਇਹ ਸਾਡੀ ਇਨਵੈਸਟੀਗੇਸ਼ਨ ਮੁਤਾਬਕ ਇਹ ਦੋਨੋਂ ਮਰਡਰ ਕੇਸਸ ਇੱਕ ਜਿਹੜਾ ਇਹਨਾਂ ਦਾ ਮੋਡਿਊਲ ਸੀਗਾ ਉਹ ਦੋਨੋਂ ਇੱਕੋ ਹੀ ਮੋਡਿਊਲ ਨੇ ਕੀਤਾ ਸੀ ਦੋ ਜਣੇ ਸੀਗੇ ਜਿਹਦੇ ਵਿੱਚ ਤੇ ਇਹਦੇ ਵਿੱਚ ਹਰਪਾਲ ਸਿੰਘ ਏਲੀਅਸ ਭਾਲਾ ਹੈ ਜਿਹੜਾ ਉਹ ਮੇਨ ਸ਼ੂਟਰ ਸੀਗਾ ਅਤੇ ਨਾਲ ਸਰਦੂਲ ਸਿੰਘ ਉਰਫ ਦੋਲਾ ਹੈ ਜਿਹੜਾ ਇਹ ਇਹਨਾਂ ਦੇ ਨਾਲ ਸੀਗਾ ਸਰਦੂਲ ਸਿੰਘ ਤੇ ਇੱਕ ਪਹਿਲਾਂ ਪਰਚਾ ਦਰਜ ਹੈ ਤੇ ਹਰਪਾਲ ਭਾਲੇ ਤੇ ਚਾਰ ਪਰਚੇ ਦਰਜ ਨੇ ਉਹਦੇ ਤੇ ਆਮ ਜਾਗ ਦਾ ਪਰਚਾ ਦਰਜ ਹੈ ਤੇ ਮਰਡਰ ਦਾ ਤੇ ਐਨਡੀਪੀਐਸ ਦਾ ਇਸ ਤੋਂ ਪਹਿਲਾਂ ਉਹਦੀ ਕ੍ਰਿਮੀਨਲ ਹਿਸਟਰੀ ਹੈ ਅ ਇਸ ਕੇਸ ਦੇ ਵਿੱਚ ਹੋਰ ਬੰਦੇ ਵੀ ਜੋ ਸਾਡੀ ਇਨਵੈਸਟੀਗੇਸ਼ਨ ਹੈ ਉਹਦੇ ਮੁਤਾਬਿਕ ਇਨਵੋਲਡ ਨੇ ਉਹਨਾਂ ਦੀ ਭਾਲ ਜਾਰੀ ਹੈ ਤੇ ਸਾਨੂੰ ਪੂਰੀ ਉਮੀਦ ਹੈ ਕਿ ਇਸ ਕੇਸ ਦੇ ਵਿੱਚ ਹੋਰ ਵਿਅਕਤੀ ਵੀ ਗ੍ਰਿਫਤਾਰ ਹੋਣਗੇ ਤੇ ਸਾਨੂੰ ਹੋਰ ਰਿਕਵਰੀ ਵੀ ਮਿਲਣਗੀ ਹੈ ਬੜਾ ਕਤਲ ਕਰਨ ਦਾ ਮੋਟਿਵ ਕੀ ਸੀ ਨਾ ਕੀ ਕਾਰਨ ਹੋਇਆ ਅ ਦੋਨੋ ਜੋ ਦੋਨੋ ਵਾਰਦਾਤਾਂ ਸਿਗੀਆਂ ਉਹਨਾਂ ਦਾ ਜਿਹੜਾ ਸੀ ਵੱਖ-ਵੱਖ ਮੰਤਵ ਸੀਗਾ ਜਿਹੜਾ ਨਸ਼ਹਿਰਾ ਮਰਡਰ ਕੇਸ ਸੀ ਉਹਦੇ ਵਿੱਚ ਉਹਨਾਂ ਦਾ ਇੱਕ ਫੈਮਿਲੀ ਡਿਸਪਿਊਟ ਦਾ ਜਿਹੜਾ ਉਹ ਕਹਰੇ ਸੀਗੇ ਕਿ ਉਹਨਾਂ ਦਾ ਆਪਦੀ ਫੈਮਿਲੀ ਦਾ ਇੱਕ ਬੰਦਾ ਸੀਗਾ ਉਹਦਾ ਮਰਡਰ ਹੋਇਆ ਸੀਗਾ ਉਹਦਾ ਬਦਲਾ ਲੈਣ ਲਈ ਤੇ ਅਜੈਬ ਸਿੰਘ ਬਾਰੇ ਉਹਨਾਂ ਨੇ ਇਹ ਜੀ ਪੋਸਟ ਪਾਈ ਸੀਗੀ ਕਿ ਇਹ ਇਨਫੋਰਮੇਸ਼ਨ ਦਿੰਦਾ ਸੀਗਾ ਪਰ ਇਹ ਜੋ ਦੋਨੋਂ ਕੇਸਸ ਨੇ ਇਹ ਸਤਨ ਸ਼ਰਾ ਦੇ ਕੈਨ ਤੇ ਇਹਨਾਂ ਨੂੰ ਅੰਜਾਮ ਦਿੱਤਾ ਗਿਆ ਜੋ ਕਿ ਇੱਕ ਫੋਰਨ ਬੇਸਡ ਆਪਰੇਟਿਵ ਹੈ ਜਿਹੜੀ ਬ੍ਰਾਮ ਦੀ ਜਿਹੜੀ ਇਹਦੀ ਚੱਲ ਰਹੀ ਹੈ ਜੀ ਤੇ ਸਾਨੂੰ ਉਮੀਦ ਹੈ ਕਿ ਅੱਗੇ ਇਹਦੇ ਛੋੜ ਰਿਕਵਰੀ ਹੋਏਗਾ ਜਿਹੜਾ ਤੁਹਾਨੂੰ ਮੈਂ ਵੀ ਤਜ਼ਰਬਾ ਉਹ ਜਿਹੜਾ ਫੈਮਲੀ ਇਹਨਾਂ ਦਾ ਕਰ ਉਹ ਇੱਕ ਥੋੜੀ ਬੰਦਾ ਮਾਰਿਆ ਸੀ ਕੀ ਉਸ ਸਤਨ ਸ਼ਰਾ ਦੇ ਫੈਮਲੀ ਤੋਂ ਕੋਈ ਬੰਦਾ ਮਾਰਿਆ ਗਿਆ ਸੀ ਜਿਹਦਾ ਬਦਲਾ ਲਿੱਤਾ ਗਿਆ ਜੀ ਹੜੋ ਕਬੱਡੀ ਖਿਡਾਰੀ ਬਦਲਾ ਕਿਸ ਨਾਲ ਰਿਲੇਟਡ ਤਾਂ ਨਹੀਂ ਜਾਂ ਕਬੱਡੀ ਖਿਡਾਰੀ ਖੇਤੀ ਸਟੰਗਰੋਣਾ ਜੀ ਕਿਤੇ ਸੋ ਨਾ ਫਿਰ ਫਰਦਰ ਹੁਣ ਇਹਨਾਂ ਨੂੰ ਮਾਰ ਲ ਲੈ ਮੈਡਮ ਹਾਂ ਜੀ ਇਹਨਾਂ ਨੂੰ ਮਾਰ ਲੇਤਾ ਇਸ ਕੇਸ ਦੇ ਅੱਗੇ ਮੈਂ ਦੱਸਿਆ ਕਿ ਸਾਡੇ ਕੋਲ ਹੋਰ ਵੀ ਕਲੂਜ਼ ਨੇ ਬੁੱਲ ਵੀ ਰੋਕ ਇਨਵੋਲਡ ਨੇ ਉਹਨਾਂ ਦੀ ਭਾਲ ਜਾਈ ਤੇ ਮੈਡਮ ਹਾਇਰ ਕੀਤੇ ਕਿ ਅਸੀਂ ਪੈਸੇ ਦੇ ਦਿੰਦੇ ਜਿੰਨਾ ਨੂੰ ਹਾਇਰ ਕੀਤਾ ਜੀ ਹਾਂ ਜੀ ਹਾਂ ਜੀ ਹਾਂ ਇਹਨਾਂ ਨੂੰ ਸਾਰਾ ਜਿਹੜਾ ਹੈਗਾ ਇਹਨਾਂ ਨੂੰ ਉਹਨਾਂ ਦੇ ਕਹੇ ਤੇ ਕੀਤਾ ਸੀਗਾ ਤੇ ऐसे सामने आए कि वो ऐसे होते हैं वो सारा कुछ जी मैटर ऑफ इन्वेस्टिगेशन है जदा कि मैं कहया कि इस केस ਦੇ ਵਿੱਚ ਹੋਰ ਲੋਕ ਵੀ ਸਾਨੂੰ ਇਨਵੋਲਡ ਲੱਗ ਰਹੇ ਨੇ ਤੇ ਅਸੀਂ ਇਹਦੇ ਨੂੰ ਇਨਵੈਸਟੀਗੇਟ ਅੱਗੇ ਕਰਾਂਗੇ ਮੈਡਮ ਇਹ ਕੋਈ ਡਰਗ ਵਗੈਰਾ ਦਾ ਨਹੀਂ ਲੈਂਦੇ ਜੀ ਕੋਈ ਡਰਗ ਉਹ ਨਾਸ਼ੇ ਦੀ ਆਦਤ ਨੂੰ ਹੋਣ ਦੇ ਦੇਖੋ ਜੀ ਜੋ ਵੀ ਕੁਝ ਵੀ ਹੈਗਾ ਆਫਟਰ ਮੈਡੀਕਲ ਰਿਪੋਰਟ ਹੀ ਸਾਨੂੰ ਪਤਾ ਚੱਲੇਗਾ ਓਕੇ